ਬਾਈ ਇੱਕ ਟਾਇਰ ਖੋ ਗਿਆ, ਜਗ੍ਹਾ ਕਿੱਥੇ ਆ?
ਤੇਰੇ ਵੀ ਲੱਛਣ ਕੰਦਾ ਇਹਦੇ ਕੋਲ ਨੂੰ ਹੋਈ।
ਲਓ ਜੀ ਬਾਈ, ਲੈਂਥ ਵਾਲੀਆਂ ਕੱਢ। ਜੱਗਾ ਰੇਟ ਸੁਣ ਕੇ ਡਰ ਗਿਆ।
ਨਾ ਨਾ
ਕਿਹਨੂੰ ਫੋਨ ਲਾਇਆ ਫਿਰ? ਐਸਐਸਬੀ ਨੂੰ?
ਹਾਂ ਹਾਂ, ਬੜੇ ਸਾਹਿਬ ਨੂੰ।
ਬਾਪੂ ਨੂੰ ਫੋਨ ਲਾਇਆ ਫਿਰ ਜੱਗੇ ਨੇ ਆਪਣੇ ਨੂੰ।
ਲੰਗਰ ਲਵਾਇਆ ਵਾ।
ਲਓ ਜੀ ਬਾਈ, ਇਧਰ ਸਿੰਧੂ ਬਾਈ, ਜੱਗਾ ਬਾਈ, amana ਬਾਈ, ਇਹ ਤੜਕੇ ਹੀ ਆ ਕੇ ਕਹਿੰਦੇ ਪਕੌੜੇ ਖਾ ਕੇ ਆਉਣੇ ਆ।
ਕਿਹੜਾ ਤੜਕਾ ਯਾਰ, ਬਾਰਾਂ ਵੱਜਣ ਵਾਲੇ ਹੋ ਗਿਆ।
ਨਹੀਂ
ਇੱਕ ਵਜੇ ਬਾਈ ਤੁਹਾਡੇ ਬਾਅਦ ਤੜਕਾ ਆਉਣਾ, ਇਸ ਤਾਂ ਸਵੇਰ ਦੇ ਨਿਕਲੇ ਵੇ ਕੰਮਾਂ ਤੇ।
ਬਾਈ, ਮਾਰਨਿੰਗ ਟਾਈਮ ਹੈ, ਹੁਣ ਝੂਠ ਬੋਲਦੇ ਆ।
ਮਾਰਨਿੰਗ ਟਾਈਮ ਕਿ ਫੋਨ ਦਿਖਾ ਕੋਲ ਜਾ ਕੇ ਟਾਈਮ ਦਿਖਾ।
ਟਾਈਮ ਦਿਖਾ ਯਾਰ, ਝੂਠ ਨਾ ਬੋਲ।
ਟਾਈਮ ਦਿਖਾ ਕੇ ਆ ਯਾਰ।
ਹੂੰ
ਆ ਮਾਰਨਿੰਗ ਕਿਹੜੀ ਇਹ ਮਾਰਨਿੰਗ ਆ ਤੇਰੀ, ਤੂੰ ਐਡਾ ਸ਼ਹਿਰੀ।
ਗਿਆਰਾਂ ਵੱਜ ਕੇ ਵੀਹ ਮਿੰਟ।
ਆਉਣੇ ਸੱਚੀ ਰਸੀ ਕਿੰਨੇ ਵਜੇ ਉੱਠਿਆ?
ਮੈਂ ਤਾਂ ਅੱਠ ਵਜੇ ਉੱਠ ਜਾਂਦਾ।
ਲੈ ਜੱਗੇ ਕਿੰਨੇ ਵਜੇ ਉੱਠ, ਸਿੰਧੂ ਕਿੰਨੇ ਵਜੇ ਉੱਠਿਆ?
ਮੈਂ ਸਾਢੇ ਪੰਜ ਉੱਠਿਆ। ਛੇ ਵਜੇ।
ਲੈ ਤੂੰ ਕਿਆ ਕਰਦਾ ਨਹੀਂ ਸੱਚ ਉੱਠ ਕੇ?
ਤੂੰ ਆਪਣਾ ਦੱਸ।
ਗੋਹਾ ਚੱਕਦਾ ਹੋ ਕੇ ਕਰਨਾ। ਗੋਹਾ ਚੱਕਣਾ ਸਾਡੀ ਡਿਊਟੀ, ਸਰਕਾਰੀ ਡਿਊਟੀ ਮਿਲੀ ਵੀ ਸਾਨੂੰ।
ਮੈਂ ਭਾਈ ਨੌ ਵਜੇ ਉੱਠ
ਸਰਕਾਰੀ ਡਿਊਟੀ ਆ।
ਗੋਹਾ, ਤੂੜੀ, ਕੱਖ, ਫਰਸ਼ ਸਿੰਬਰਨਾ।
ਨੌ ਵਜੇ ਉੱਠਣਾ ਜੱਗੇ, ਨੌ ਵਜੇ ਉੱਠਿਆ ਮੈਂ।
ਤੁਸੀਂ ਤਾਂ ਬਾਈ ਸ਼ਹਿਰੀ ਬੰਦੇ ਆ।
ਮੈਂ ਤਾਂ ਬਾਈ
ਨਹੀਂ ਨਹੀਂ ਜੱਗੇ, ਮੈਂ ਤੜਕੇ ਚਾਰ ਵਜੇ ਉੱਠਿਆ ਪਿਆ ਏ। ਹਾਂ ਤੇ ਸੁਣ, ਬਾਕੀ ਬਾਈ ਸ਼੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਰੇ ਚੱਲਦੇ ਆ।
ਪਾਠ ਕਰਨਾ ਹੁਣ ਇਹ।
ਜੱਗੇ ਨੇ ਜਾਣਾ ਚਮਕੌਰ ਸਾਹਿਬ, ਕਹਿੰਦਾ ਤੁਹਾਨੂੰ ਪਕੌੜੇ ਖਿਲਾ ਲਿਆ ਹੁੰਦਾ, ਜੇ ਜਾਣਾ ਤਾਂ ਤੁਸੀਂ ਚੱਲ ਸਕਦੇ ਮੇਰੇ ਨਾਲ।
ਸ਼ੁਰੂ ਅੱਜ।
ਮਤਲਬ ਪਾਰਟੀ ਨਹੀਂ ਕਰਨੀ, ਲੰਗਰ ਖਿਲਾ ਦੇਣਾ।
ਲੰਗਰ ਖਿਲਾ ਲੈਣਾ। ਨਹੀਂ, ਇਹਨੇ ਪਾਰਟੀ ਕਰ ਦੇਣੀ, ਇਹਨੇ ਅੱਜ ਸਮਾਨ ਚੱਕ ਕੇ ਲਿਆਉਣਾ ਰੋਪੜ ਤੇ। ਜਰਦੇ ਮੈਂ ਲੈ ਕੇ ਆਇਆ, ਜਰ ਤੇ ਦੋ ਸੌ ਰੁਪਏ ਰੇਟ ਵਧ ਗਿਆ ਉਹਦਾ ਐਲੂਮੀਨੀਅਮ ਦਾ। ਇਹਦੇ ਮੈਂ ਸੌ ਰੁਪਏ ਘਟਾ ਕੇ ਪਾਰਟੀ ਲੈ ਲੈਣੀ। ਉਹ ਕਿਆ ਹੋ ਗਿਆ?
ਆ ਕਹਿੰਦਾ ਇਹ ਲਵਾਊਗਾ।
ਉਹ ਹਿੱਲ ਗਿਆ ਬਾਈ। ਜੱਗੇ ਸਸਤੇ ਸਾਰ ਤਾਂ।
ਹਾਂ ਦੇਖਦੇ ਬਾਕੀ।
ਬਾਕੀ ਬਾਕੀ ਕਿੰਨੇ ਪੈਸੇ ਮੰਗਦੇ ਤੇ?
ਚੌਦਾਂ ਹਜ਼ਾਰ ਮੰਗਦੇ ਤੇ।
ਫੇਰ ਤੇਰਾ ਹੁਣ ਮੈਂ ਦੋ ਹਜ਼ਾਰ ਚ ਤੈਨੂੰ ਨਿਬੇੜਤਾ
ਕਿਆ ਦੋ ਹਜ਼ਾਰ ਤੇ ਉਹ ਸਮਾਨ ਦੇ ਤੇ ਕਿੰਨੇ ਦਾ ਆਉਣਾ ਹੁਣ, ਖਬਰ ਚੌਦਾਂ ਦੇ ਬਾਹਰ ਲੱਗ ਜਾਣਾ।
ਉੱਕਾ ਬੁੱਕਾ। ਉਹ ਬਾਈ ਇਹ ਜੱਗੇ ਤੇਰਾ ਭੁਲੇਖਾ, ਇਹ ਮਹਿੰਗਾ ਹੀ ਪੈਂਦਾ ਇੱਕ ਨਾ ਸਮਾਨ ਲਿਆ ਕੇ।
ਇਹਦਾ ਸਮਾਨ ਆਉਣ ਪਰ ਆ। ਆਹੋ ਪੈਂਦਾ ਤਾਂ ਮਹਿੰਗਾ ਹੀ ਆ।
ਮੈਂ ਦੇਖ ਲਿਆ, ਆਪਾਂ ਲਿਆਉਂਦੇ ਆ, ਨਹੀਂ ਆਪਾਂ ਲਿਆਉਂਦੇ ਵਧੀਆ ਸਮਾਨ, ਜਾਂ ਉੱਥੇ ਚਲੇ ਗਏ ਉਹਨਾਂ ਨੇ ਘਟੀ ਲਿਆਉਣਾ, ਤੈਨੂੰ ਘਟੀ ਵਧੀਆ ਲੱਗਣਾ ਘਰ ਆ ਕੇ, ਤਾਂ ਉੱਥੇ ਕਹਿਣਾ ਤਾਂ ਕੁਆੜਾ ਵਧੀਆ ਹੀ ਲੈ ਲਓ, ਇਹਦੇ ਗਿਲ ਤੇ ਲਾਉਣਾ ਤੇ ਇੱਕ ਵਾਰ।
ਉਹਨਾਂ ਨੂੰ ਇਕੱਠਾ ਲੁਧਿਆਣੇ ਤੇ ਲਿਆਉਂਦੇ ਰੋਪੜ ਤੇ। ਹਾਂ ਉਹ ਹਾਂ ਉਹ ਹਲਕਾ ਲਵੇ। ਹਾਂ ਚੱਲ ਫਿਰ ਉੱਠ, ਟਾਈਮ
ਸਿੰਧੂ ਤੈਨੂੰ ਇੰਨੀ ਠੰਡ ਲੱਗਦੀ ਤੇ ਬੂਟ ਪਾਏ ਪਏ ਆ।
ਹੋਰ
ਜੱਗੇ ਨੇ ਵੀ ਪਾ ਲਿਆ ਜੇ ਬੂਟ ਬਾਈ। ਆਮਨੇ ਤੈਨੂੰ ਬੂਟ ਜੁੜੇ ਨਹੀਂ ਹਲੇ, ਗਰੀਬੀ ਹੈ।
ਇਹ ਅੱਠ ਵਜੇ ਉੱਠਦੇ ਆ, ਬੂਟ ਸਵਾਹ ਜੁੜਦੇ ਆ, ਤੜਕੇ ਉੱਠ ਕੇ ਜੁੜਦੇ ਆ ਬੂਟ।
ਜਿਹੜੇ ਨੇ ਗਰੀਬੀ ਚੱਕ।
ਸਿੰਧੂ ਪਤਾ ਕਿੱਥੇ ਮਿਲ ਗਿਆ ਤੈਨੂੰ?
ਆਉਂਦਾ ਤਾਂ
ਹਾਂ ਸੇਵਾ ਲੱਗ ਗਈ ਤੇਰੀ ਹੈ। ਚੱਲ ਕੋਈ ਨਹੀਂ, ਚਲੋ
ਚੱਲ ਉੱਠ ਫਿਰ, ਬੈਠ ਬੈਠ।
ਆਮਨੇ ਚਲਾਨ ਹੋਇਆ ਨਾ ਤਿੰਨ ਜਾਣੇ ਆਪਾਂ।
ਨਾ ਨਾ,
ਹਾਂ ਕਿ ਨੰਬਰ ਪਲੇਟ ਨਹੀਂ
ਕਾਹਦੇ ਵਿੱਚ ਚਲਾਨ ਕਰੋਗੇ ਉਹ?
ਨੰਬਰ ਪਲੇਟ ਨਹੀਂ ਹੈ।
ਹੋਣਾ ਨਹੀਂ ਹੈਗਾ, ਬਚਾਅ ਹੋ ਗਿਆ। ਮੋਟਰ ਪਾ ਬਾਈ ਅੱਜ ਮਾੜੀ ਜੀ ਰੌਣਕ ਜੀ ਹੋਈ ਨੇ, ਉਰੇ ਕੋਈ ਨਹੀਂ ਆਉਂਦਾ ਹੈਗਾ। ਚੱਲ ਬੈਠ ਯਾਰ।
ਬੈਠ ਯਾਰ, ਮੈਂ ਕਣਕ ਤੇਰੇ ਮੋਟਰਸਾਈਕਲ ਕੱਢਣਾ। ਹਾਂ
ਉਹ ਪਿੱਛੇ ਵੀ ਜੱਗੇ ਐਲਈਡੀ ਇਹਦੀ ਦੇਖੋ, ਦੇਖੋ ਕਿੰਨੀ ਵਧੀਆ ਲੱਗਦੀ ਪਿੱਛੇ ਤੇ।
ਐਲਈਡੀ ਨਹੀਂ ਹੈਗੀ, ਬੱਲਬ ਆਇਆ ਗੋਲ ਗੋਲ ਜਿਹਾ ਹੋਇਆ ਵਾ ਉਹ।
ਨਾ ਨਾ ਉਹਦਾ ਵਧੀਆ ਲੱਗਦਾ। ਇਹਨੂੰ ਵਾਲੀ ਸਾ ਫਲੈਸ਼ ਲਾਈਟ ਵਾਲੀ
ਹਟ ਜਾ ਭੈਣ, ਹਟ ਜਾ, ਫੇਰ ਮੈਂ ਥੱਪੜ ਮਾਰਨੇ ਸਾਲਾ ਕੋਈ ਹੋਰ ਦੀ ਆ।
ਬਲ ਗਈ ਬਲ ਗਈ।
ਬੈਠ।
ਚਲੋ ਬਾਈ ਅੱਗੇ ਨੂੰ ਹੋਈ ਬਾਈ ਮਾੜਾ ਜਿਹਾ। ਲਓ ਜੀ ਬਾਈ ਨੰਗ ਸਿੰਘ ਵੀ ਜਾ ਰਹੇ ਮੂਹਰੇ ਘੋੜੇ ਲੈ ਕੇ, ਚੱਲ ਪਿਆ ਕੰਮ ਜੱਗੇ। ਲਓ ਜੀ ਬਾਈ ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ। ਘੋੜਾ ਟੇਢਾ ਹੋ ਗਿਆ।
ਹਾਂ।
ਕਹਿੰਦੇ ਘੋੜਾ ਟੇਢਾ ਹੋ ਗਿਆ, ਸੜਕ ਪੈ ਗਈ
ਸੜਕ ਬੈਠ ਗਈ। ਮੈਂ ਹੀ ਛੱਡਿਆ ਆਉਂਗਾ ਤੈਨੂੰ ਰੋਪੜ ਯਾਰ।
ਓਏ ਵੀ ਆਨੰਦਪੁਰ ਤੇ
ਬਾਈ, ਪੂਰਾ ਰਸ਼ ਪੈ ਗਿਆ। ਗੱਡੀ ਉਹ ਗੱਡੀ ਹੋਈ ਵੀ ਲੰਘਣੇ ਨੂੰ ਜਗ੍ਹਾ ਨਹੀਂ ਮਿਲਦੀ। ਲਓ ਜੀ ਬਾਈ, ਗੱਡੀ ਦਾ ਸੌਦਾ ਕਰਨ ਲੱਗੇ। ਜੱਗਾ ਕਹਿੰਦਾ ਤੈਨੂੰ ਗੱਡੀ ਦਵਾ ਦੇਣੀ ਆ। ਮੈਟ ਕਿੱਥੇ ਹੈ?
ਮੈਂ ਹਟਾ ਦੇ ਪਰ
ਮੈਂ ਤਾਂ ਮੈਂ
ਹੈਂ, ਮੈਟ ਆ ਪਏ ਹੈ। ਸਟੀਅਰਿੰਗ ਸਟੂਰਿੰਗ ਹੈਂ
ਜਾਏਗਾ ਹੈਗਾ।
ਤੇਰੀ ਹੈਗਾ ਹੈਗਾ ਹੈਗਾ।
ਕੋ ਹੌਲੀ ਹੌਲੀ ਪਹਿਲਾਂ ਵਿੱਚ ਬਹਿ ਕੇ ਨਾ ਦੇਖੋ ਵੀ ਬੰਦੇ ਯਾਰ ਆ ਜਾਂਦੇ ਆ, ਜੇ ਕਿਤੇ ਲੈ ਕੇ ਜਾਣੀ ਪੈਗੀ
ਹਾਂ ਹਾਂ, ਜਾਓ ਆਪਣੇ ਬੈਠ ਕੇ ਦੇਖ ਕੇ
ਉਹ ਡਰਾਈਵਰ ਸੀਟ ਖੋਲੀ ਵੀ, ਬਾਕੀ ਤਿੰਨ ਤਾਂ ਹੈਗੀਆਂ। ਤੈਨੂੰ ਕੁਰਸੀ ਰੱਖ ਦੂੰਗੇ ਦੂਈ।
ਬਾਈ। ਇਹਨਾਂ ਦਾ ਕਹਿੰਦੇ ਟਾਈਮ ਤਾਂ ਹੁਣ ਇੱਧਰ ਪਈਆਂ ਦੇਖ ਲਓ। ਉਹਨੇ ਟਾਈਮ ਲੰਘ ਗਿਆ।
ਬਾਈ ਕਿਸੇ ਟਾਈਮ ਰਾਜੇ ਤੇ ਇਹ ਨੰਬਰ ਘੈਂਟ ਉਹਦਾ ਪੀ ਸੀ ਐਸ ਉੱਨੀ।
ਉਹਨੇ ਨੰਬਰ ਕਹੇ ਜਾ ਗੱਡੀ ਦਾ ਉੱਨੀ ਕੱਲਾ ਹਨਾ। ਇੱਥੇ ਦੇ ਸਮਾਨ ਚੱਕਣਾ ਬਾਈ ਜੱਗੇ ਨੇ। ਘਰ ਮੁੰਡੇ ਨੂੰ ਫੋਨ ਜੱਗੇ।
ਕਰਿਆ ਕਹਿੰਦਾ ਦਸ ਮਿੰਟ ਚੱਲਦੇ ਆ।
ਦੇਖੋ ਲੈ ਦੱਸ, ਨਵੀਂ ਗੱਡੀ ਦੇ ਮੈਟ ਤਾਂ ਕਿਹਾ ਦਵਾਉਣੇ ਆ, ਪੁਰਾਣੀ ਦਵਾਉਣ ਨੂੰ ਫਿਰਦੇ ਨੇ। ਕਹਿੰਦੇ ਮੈਟ ਲੈ ਲੈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਜੱਗੀ ਕਿਹਾ ਯਾਰ।
ਆਮਨੇ ਗਮਲਾ ਕਦ ਭੰਨਤੇ
ਗਮਲਾ ਮੈਂ ਨਹੀਂ ਬੰਨਿਆ ਹੈਗਾ।
ਹਾਂ
ਗੱਲ ਨਾ ਪਾ ਲਈ ਜੱਗੇ ਬਾਈ, ਸਾਡੇ ਕੋਲ ਪੈਸੇ ਨਹੀਂ ਹੈਗੇ। ਗੂਗਲ ਵਿੱਚ ਹੈਗੇ, ਖਾਲੀ ਹੈ।
ਨਾ ਬਾਈ ਖਾਲੀ ਹੈ, ਜੱਗੇ ਕੋਲ ਹੈਗੇ ਆ।
ਉਹਨੇ ਅੱਜ ਪਾਰਟੀ ਕੌਣ ਕਰੂਗਾ?
ਜੱਗਾ
ਆਪਣੇ ਦਿਲ ਤੇ ਦੱਸੀ ਕਿਹਦੇ ਲੈਣੀ?
ਮਿੰਟਾ ਕਰੂਗਾ।
ਮੈਂ ਤਾਂ ਲੈਣੀ ਆ ਬਾਈ।
ਹਾਂ ਜੱਗੇ ਦਿਲ ਤੇ।
ਮੈਂ ਬਹੁਤ ਵਾਰ ਕਰ ਲਈ ਬਾਈ
ਹਾਂ
ਕਦ ਕਰੀ ਉਹਦਾ ਬਾਲਟੀ?
ਤੇਰੇ ਸਾਹਮਣੇ।
ਚੱਲ ਮੈਂ ਕਰਦਾ ਅੱਜ, ਤੂੰ ਮੈਂ ਕਦ ਕਰੂੰਗਾ?
ਹਾਂ, ਕੱਲ ਨੂੰ ਮੈਂ ਕਰ ਦੂੰਗਾ ਫਿਰ।
ਬਾ ਠੀਕ ਹੈ, ਠੀਕ।
ਕੱਲ ਨੂੰ ਮੈਂ ਕਰ ਦੂੰਗਾ। ਲੱਖੀ ਕੋਲ ਆਪ ਫੋਨ ਕਰਕੇ ਬੁਲਾਉਂਦਾ ਨਹੀਂ ਤਾਂ
ਹਾਂ,
ਕੁਆਦ ਬਲਾ ਚਾਬੀ ਮਾਰੂ ਸਾਲੇ ਦੇ ਪੁੜ ਪੁੜ ਪੁੜ।
ਹੁੰਦਾ ਵੀ ਆ ਜਾ ਬਰਗਰ ਖਾ ਲਾ, ਆ ਜਾ।
ਆਉਣੇ ਕਿਆ ਖਾਣਾ? ਛੋਟੀ ਚੀਜ਼ੇ ਖਾਣੀ ਹੈ।
ਛੋਟੀ ਨਹੀਂ, ਮੋਮੋਸ, ਸਪਰਿੰਗ ਰੋਲ,
ਹਾਂ
ਹਾਂ
ਗੋਲ ਗੱਪੇ, ਉਹ ਸਾਰਾ ਕੁਝ ਛੱਡ, ਪੀਜ਼ਾ ਉਹ ਉਹ ਵੀ ਛੇ ਸੌ ਵਾਲਾ।
ਠੀਕ ਆ। ਤੈਨੂੰ ਤੈਨੂੰ ਕਿੰਨੀਆਂ ਪਾਰਟੀਆਂ ਗਣਾਏ ਕਰਦਾ ਇਹ?
ਮੈਨੂੰ ਮੈਨੂੰ ਤਾਂ ਬਹੁਤ ਗੜਾ ਦਿੰਦਾ, ਆਪ ਇੱਕ ਵੀ ਨਹੀਂ ਕਰਦਾ।
ਹਾਂ, ਨਹੀਂ ਕਿਆ ਕੀ ਕਰਦਾ? Burger, Manchurian
Manchurian, burger, spring roll, paneer tikka.
Paneer tikka ਖਿਲਾਇਆ ਅੱਜ ਤੱਕ? ਸੌ ਖਾ ਭੈਣ ਤੇ, ਅੱਜ ਤੱਕ ਪਨੀਰ ਟਿੱਕਾ ਖਿਲਾਇਆ ਇਹਨੂੰ? ਖਿਲਾਤਾ ਮੈਨੂੰ ਖਿਲਾਇਆ? ਖਾ ਸੌ ਸੌ ਖਾ, ਮੈਨੂੰ ਵੀ ਪਨੀਰ ਟਿੱਕਾ ਖਿਲਾਇਆ ਤੈਂ?
ਉਹ ਪਨੀਰ ਇਹਨੂੰ ਖਿਲਾਇਆ ਨਹੀਂ ਸ਼ਗਨ ਢਾਬੇ 'ਚ।
ਮੈਂ ਛੱਬੀ ਸਾਲ ਬਾਅਦ ਮੈਨੂੰ ਪਨੀਰ ਟਿੱਕਾ ਖਿਲਾਇਆ। ਸੌ ਖਾ, ਸੌ ਖਾ, ਸਾਲੇ ਨੇ ਇੱਕ ਫੋਟੋ ਭੇਜ ਕੇ ਧਾਰ ਦਿੰਦਾ।
ਲਾਰੇ ਲਾਉਂਦਾ ਇਹ।
ਇੱਕ ਵਾਰ ਵੀ ਖਿਲਾਇਆ ਹੋਵੇ ਦੱਸ, ਇੱਕ ਵਾਰ ਵੀ, ਇੱਕ ਵਾਰ ਵੀ ਪਨੀਰ ਟਿੱਕਾ ਖਿਲਾਇਆ?
ਉਹ ਮੇਰੇ ਜਨਮ ਦਿਨ ਵਾਲੇ ਦਿਨ ਇਹਨੂੰ ਇਹਨੂੰ ਹਸਪੀਟਲ 'ਚ ਦੇ ਕੇ ਗਿਆ। ਜਨਮ ਦਿਨ ਵਾਲੇ ਦਿਨ ਪਨੀਰ ਦੇ ਕੇ ਗਿਆ।
ਪਨੀਰ ਟਿੱਕੇ ਦੀ ਗੱਲ ਕਰ, ਤੈਂ ਕਦ ਖਿਲਾਇਆ?
ਜਨਮ ਦਿਨ ਵਾਲੇ
ਤੈਂ ਕਦ ਖਿਲਾਇਆ?
ਉਹਨੇ ਤੂੰ ਲਾਰੇ ਨਾ ਲਾਇਆ ਕਰ।
ਮੇਰੀ ਗੱਲ ਸੁਣ ਬਾਈ, ਜਨ ਮੇਰੀ ਗੱਲ ਸੁਣ, ਜਨਮ ਦਿਨ ਵਾਲੇ ਦਿਨ ਮੈਂ ਤੇ ਮੈਂ ਕਿਹਾ ਇਹਨੂੰ ਹਸਪੀਟਲ 'ਚ ਦੇ ਕੇ ਗਏ ਸੀ, ਅੱਡੀ ਠੰਡੇ ਦੀ ਬੋਤਲ ਲੈ ਕੇ ਗਏ, ਨਾਲੇ ਪਨੀਰ ਵਾਲੇ ਪਤਾ ਨਹੀਂ ਬਹੁਤ
ਹਾਂ ਦੱਸ। ਇੱਕ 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 ਵਰਗਾ ਖਿਲਾਇਆ, ਇੱਕ ਉਹਨੂੰ ਰੌਲਾ ਪਾਈ ਜਾਂਦਾ।
ਉਹਦਾ ਅੱਸੀ ਰੁਪਏ ਦੀ ਹੈ।
ਘੈਂਟ ਚੀਜ਼ ਲੈ ਕੇ ਗਿਆ।
ਉਹ ਥੋੜੀ ਤੇ ਉਹ ਦੇ ਗਿਆ ਖੁੰਬਾਂ ਹੀ ਆ, ਉਹਨੂੰ ਪਨੀਰ ਕਹੀ ਜਾਂਦਾ
ਇਹਨੇ ਦੇਖਿਆ ਹੀ ਨਹੀਂ।
ਤੀਹ ਰੁਪਏ ਵਾਲੀ ਆ।
ਤੀਹ ਰੁਪਏ ਵਾਲੇ ਨਹੀਂ, ਹਾਈ ਲੈਵਲ ਤੋਂ ਲਿਆਂਦੇ ਤੇ ਸੌ ਰੁਪਏ ਦੀ ਸੀ।
ਨਾ ਨਾ, ਪਨੀਰ ਟਿੱਕਾ ਦੱਸ ਭਾਈ ਕਦ ਖਿਲਾਇਆ?
ਪਨੀਰ ਟਿੱਕਾ ਮੈਂ ਤੇ ਅਮਨੇ ਨੇ ਖਾਧਾ।
ਆ ਬਾਬੇ ਮੈਨੂੰ ਖਿਲਾਇਆ?
ਹਾਂ ਬਈ, ਮੈਂ ਖਾਦਾ, ਮੈਂ ਝੂਠ ਨਹੀਂ ਕਹਿੰਦਾ।
ਮੈਨੂੰ ਲੈ ਕੇ ਨਹੀਂ ਜਾਂਦੇ ਇਹੋ ਜਿਹੇ ਕੰਮਾਂ ਨੂੰ।
ਉਹਨੇ ਖਿਲਾ ਦੇ
ਉਹ ਮਹਿੰਗਾ ਪੈ ਜਾਂਦਾ ਸੀ।
ਹੋਰ ਕੌਣ ਤੇ ਪੰਜ ਜਣੇ ਨਾਲ?
ਯਾਰ, ਖਿਲਾ ਦੇ ਯਾਰ।
ਹੋਰ ਕੌਣ ਤੇ ਪੰਜ ਜਣੇ?
ਉਹ ਗਰੁੱਪ ਤੇ ਗਰੁੱਪ ਤਾਂ ਉਹ।
ਫੇਰ ਬਸ ਫਿਰ
ਓਹੋ, ਇਹਨੂੰ ਲੈ ਜਾਣਾ ਤਾਂ ਜਿਹੜਾ ਬਚਿਆ ਤਾਂ ਉਦੋਂ ਖਿਲਾ ਦੇਣਾ ਤਾਂ ਸਾਰੇ।
ਓਹੋ,
ਅੱਛਾ, ਮੇਰਾ ਝੂਠੀ ਕਾ ਨਾਮ ਨਾਮ ਕਰਦੇ ਆ, ਮੈਨੂੰ ਨਹੀਂ ਖਿਲਾਇਆ।
ਆਮਨੇ ਖਿਲਾ ਦੇ, ਹੁਣ ਤਾਂ ਕਾਣਾ ਕਰਤੇ ਨੇ ਸਾਨੂੰ।
ਖਿਲਾ ਦੇਣਾ ਯਾਰ ਇਹਨੂੰ, ਖਿਲਾ
ਹਾਂ
ਆ ਦੇਖਦੇ ਆ ਬਾਈ, ਬਾਈ ਹੁਣ ਵੀਡੀਓ ਤੇ ਦਿਖਾਉਣਾ ਜਿੱਦਾਂ ਖਿਲਾਊਗਾ।
ਦੂੰਗੇ ਦੋ ਤਿੰਨ ਸਾਲ ਤੱਕ ਨਾ, ਆਪਣੇ ਵਿਆਹ 'ਚ ਖਿਲਾ ਦੂੰਗਾ ਇਹਨੂੰ।
ਲੈ, ਇਹਦਾ ਬਹੁਤ ਰਾਮੀ ਆ, ਲਾਰੇ ਵਾਲਾ ਬੰਦਾ ਇਹ।
ਲੈ, ਦੋ ਤਿੰਨ ਸਾਲ ਤੱਕ।
ਇਹ ਸਾਲਾ ਇੱਕ ਵਰਗੇ ਖਿਲਾ ਕੇ ਦਸ ਵਾਰ ਸੁਣਾਉਂਦਾ।
ਤੀਹ ਰੁਪਏ ਦੇ ਸਾਰ ਦਿੰਦਾ
ਉਹਨੇ ਕਿਹਾ ਯਾਰ ਬੇਇੱਜ਼ਤੀ ਕਰਾਤੀ।
ਉਹ ਨਾ ਨਾ ਬਾਈ,
ਮੇਰੇ ਦਾ ਪੰਗੇ। ਉਹ ਹਟ ਜਾ ਤੂੰ, ਹਟ ਜਾ ਤੂੰ, ਕਿਆ ਖੜਾ ਦੱਸ ਮੈਨੂੰ।
ਬਰਗਰ, ਗੋਲ ਗੱਪੇ
ਹਾਂ
ਹਾਂ ਹੋਰ ਦੱਸ
ਹਮਨੇ ਹੋਰ
ਹੋਰ ਤੂੰ ਦੱਸ
ਜੇ ਖੜਾਇਆ ਹੋ ਤਾਂ ਹੀ ਦੱਸ।
ਠੰਡਾ ਠੰਡਾ ਪਕੌੜੀਆਂ ਪੀਨਟ ਦਸ ਰੁਪਏ ਵਾਲੇ,
ਆਲਾ ਪਕੌੜੀਆਂ ਬਣਾ ਗਿਆ, ਪਕੌੜੀਆਂ ਬਣਾ, ਪਨੀਰ ਟਿੱਕੇ ਤੇ ਪਕੌੜੀਆਂ ਬਣਾ ਗਿਆ।
ਦਸ ਰੁਪਏ ਵਾਲਾ ਪੀਨਟ।
ਜਗੇ, ਇਹਨੂੰ ਮਾਰ ਤਾਂ ਮਾੜੀ ਆ ਤਾਂ ਸਟਿੰਗ ਕਿੰਨੀ ਕੁ ਪੀਂਦਾ ਹੈ?
ਇਹ ਸਾਲਾ ਆਪ ਰੋਜ਼ ਪੀਂਦਾ ਡੇਲੀ, ਦੰਦ ਵੀ ਖੋਲ ਲਏ ਸਾਲੇ ਨੇ।
ਹੁਣ ਸਟਿੰਗ ਕਾਹਦੇ ਪੀਂਦਾ ਹੈ?
ਸਟਿੰਗ ਵਧੀਆ ਲੱਗਦੀ ਯਾਰ, ਹੁਣ ਫੇਰ ਪੀ ਕੇ ਜਾਣੀ ਹੈ ਜੱਗੇ ਤੇ, ਜੱਗੇ ਤੇ ਲੈਣੀ ਸਟਿੰਗ
ਲੈ। ਜੱਗੇ ਨੇ ਸਟਿੰਗ ਲੈਣੀ ਹੈ, ਲੈ ਲੈ।
ਮੈਨੂੰ ਪਕੌੜੀਆਂ ਖਿਲਾ ਕੇ ਮੇਰੇ ਤੇ ਸਟਿੰਗ ਭਾਲਦਾ।
ਸਟਿੰਗ ਲੈਣੀ, ਚੱਲ ਠੀਕ ਹੈ।
ਨੀਲੇ ਵਾਲੀ, ਨੀਲੇ ਰੰਗ ਵਾਲੀ।
ਮੈਂ ਫੋਟੋ ਖਿੱਚ ਕੇ ਦਿਖਾ ਦੇਣੀ ਵੀ ਉਹ ਭਈਆ ਜਦ ਮੈਂ
ਜੱਗੇ ਇੱਧਰ ਦੇਖ ਲੈ ਕੋਈ ਸਟਿੰਗ।
ਜਿਹਨੂੰ ਆਪਣੇ ਹੋਰ ਵੀ
ਹਾਂ
ਜਿਹਨੂੰ ਪਨੀਰ ਟਿੱਕਾ ਖਿਲਾਇਆ ਉਹੀ ਬੁਲਾਊਗਾ।
ਹੈ ਯਾਰ, ਜਦ ਆਪਾਂ ਖਾਂਦੇ ਹੁੰਦੇ ਮੈਂ ਜੱਗੇ ਨੂੰ ਵੀਡੀਓ ਕਾਲ ਲਾਉਂਦਾ ਹੁੰਦਾ
ਹਾਂ ਹਾਂ, ਛੇੜ ਕੇ ਸਵਾਦ ਆਉਂਦਾ ਹੈ?
ਬਾਈ, ਜਦ ਵੀ ਕੁਝ ਖਾਣਾ ਜੱਗੇ ਨੂੰ ਵੀਡੀਓ ਕਾਲ ਲਾ ਲੈਣੀ।
ਜੱਗੇ ਇੰਨਾ ਛੇੜਦਾ।
ਚਲਾ ਕਹਿੰਦਾ ਖਿਲਾਇਆ ਲੈ, ਹੁਣ ਘੇਰ ਲਿਆ ਮੈਂ, ਹੁਣ ਬੋਲ ਕੇ ਦੱਸੇ।
ਹਾਂ ਹੀਲਾ ਕਰਿਆ ਆ, ਪਕੌੜੇ ਖਾਇਆ ਤੜਕੇ ਹੀ, ਤੈਨੂੰ ਕਿਆ ਪਤਾ ਜੱਗਾ ਇਹ।
ਫੋਟੋ ਭੇਜਤੀ ਮੈਨੂੰ ਆ, ਮੇਰੀ ਮੇਰੀ ਉਹ ਮੇਰੇ ਪਰੇ
ਹਾਂ
ਉਹ ਦੇਖੋ ਸੀਟ ਕਿਆ ਵਧੀਆ।
ਲਾਤੀ।
ਬਾਈ ਇੱਕ ਟਾਇਰ ਖੋ ਗਿਆ, ਜੱਗੇ ਕਿੱਥੇ ਆ?
ਤੇਰੇ ਵੀ ਲੱਛਣ ਕੰਦਾ ਇਹਦੇ ਕੋਲ ਨੂੰ ਹੋਈ।
ਉਹ ਲੈ
ਕੱਢ ਜਾ
ਉਹਨੇ ਕੱਢ ਲੈ, ਆਹ ਦੇਖੋ ਸਨੈਪ ਬਣਾਉਂਦਾ ਵੀ ਟਾਇਰ ਕੱਢ ਲੈ,
ਬਾਈ, ਕਿਆ ਹੋ ਗਿਆ? ਕਿਆ
ਟਾਇਰ ਗਿਰ ਗਿਆ ਥੱਲੇ ਯਾਰ ਮੇਰਾ। ਆਹ ਦੇਖ ਗੁੱਡੀਅਰ ਦਾ।
ਕੱਢ ਗਟਰ ਸਾਫ ਕਰਨੇ ਵਾਲਾ
ਬਾਈ ਇਹ ਗਟਰ ਸਾਫ਼ ਕਰੂਗਾ, ਵਿੱਚ ਵੜੂਗਾ।
ਤੁਹਾਡਾ ਕੋਈ ਭਰੋਸਾ ਨਹੀਂ, ਤੁਸੀਂ ਮੈਨੂੰ ਵੀ ਘੇਰ ਸਕਦੇ ਆ, ਬਾਅਦ ਮੈਂ ਕੱਢੂਗਾ ਓਲੇ ਚ।
ਬਾਈ। ਚੱਪਲ ਉੱਥੇ ਪਈ ਦੀ, ਮੈਂ ਕਰਕੇ ਇੱਧਰ ਨੂੰ ਕਰਦੀ ਕਰਦੇ ਜੱਗੇ ਹੋਰ ਅੱਗੇ ਕਰ ਦੋ।
ਉਹ ਕੱਦਾ ਭਸਕਦਾ ਫਿਰਦਾ ਇਹਦੇ ਨਾਲ ਗੇਰ ਕੇ ਹਟਿਆ।
ਆਹ ਦੇਖੋ ਇੱਧਰ, ਉਹ ਵਿੱਚ ਘੇਰਦਾ ਕਰ ਦੇਣੀ ਹੋਰ। ਆਹ ਇੰਨਾ ਹਰਾਮੀ ਹੈ ਨਾ, ਇਹਦੀ ਚੱਪਲ ਘੇਰਨੀ ਮੈਂ ਨਾਲੇ ਵਿੱਚ।
ਲੈਂਟਰ ਮੈਂ ਸਿੱਟੋ ਉੱਥੇ।
ਉਹ ਨਹੀਂ ਰਾੜ ਜੀ ਚੱਕ ਕੇ ਕੱਢੀਏ। ਲਓ ਜੀ ਬਾਈ, ਚੌਂਤੇ ਵਾਲੇ ਬਿੱਲੇ ਨੇ ਸਾਨੂੰ ਫੋਨ ਲਾਇਆ ਸੀ, ਚਾਰ ਘੰਟੇ ਹੋ ਗਏ। ਜੱਗੇ ਨੇ ਪਹਿਲਾਂ ਧਰਤੀ 'ਤੇ ਬਹਿ ਕੇ, ਗਮਲੇ 'ਤੇ ਬਹਿ ਕੇ ਜਲੇਬੀਆਂ ਵੀ ਖਾਏ।
ਦਸ ਦਸ ਮਿੰਟ ਕਹੀ ਜਾਂਦਾ।
ਹੁਣ ਸੱਚੀ ਦੱਸ ਖਾ ਕੇ ਆਏ ਨਾ?
ਖਾ ਕੇ ਆਇਆ ਬਾਈ,
ਇਹ ਵੀ ਖਾ ਕੇ ਆਇਆ,
ਹਾਂ ਲੈ,
ਇਹ ਖਾ ਕੇ ਆਇਆ
ਇਹ ਖਾ ਕੇ ਆਇਆ।
ਉਹਨੇ ਕਰਾ ਨਗਰ ਕੀਰਤਨ ਦਾ ਕ੍ਰਿਸਮਸ ਕਰਕੇ ਤਾਂ
ਕ੍ਰਿਸਮਸ ਕਰਕੇ ਦਾ
ਸ਼ਹਿਰੀ ਨਗਰ ਕੀਰਤਨ ਮਾ ਜੱਗੇ ਨੇ ਜਲੇਬੀਆਂ ਖਾ ਲਈਆਂ, ਕੋਈ ਲੰਗਰ ਨਹੀਂ ਛੱਡਦਾ ਬਾਈ ਇਹ।
ਬਾਈ। ਉਹ ਸਾਰੇ ਜੱਗੇ ਨੂੰ ਦੇਖ ਕੇ ਹੱਸਦੇ ਤੇ ਵੀ ਲੈਦਾ ਹੀ ਆਏ।
ਆਹ ਲੈ
ਯਾਰ ਇਹ ਵੀ ਤਾਂ ਨਾਲੇ ਦਾ ਮੇਰੇ ਜਲੇਬੀ ਇਹਨੇ ਵੀ ਖਾਧੀ ਆ।
ਮੈਂ ਤਾਂ ਟੇਸਟ ਕਰਿਆ।
ਬਾਈ ਗੱਲ ਸੁਣ ਲਓ ਜੱਗੇ, ਪਾਰਟੀ ਦਾ ਦੂਰ ਦੀ ਗੱਲ, ਜੇ ਗਮਲਾ ਫੁੱਟ ਗਿਆ ਸੌ ਸੌ ਰੁਪਇਆ ਦੇਣਾ ਪੈ ਜਾਣਾ।
ਬਾਈ ਮੈਂ ਤਾਂ ਨਹੀਂ ਛੇੜਿਆ, ਮੈਂ ਤਾਂ ਆਪਣਾ ਬੈਠਾ।
ਹਾਂ ਬਿੱਲਾ ਨਹੀਂ ਆ ਰਿਹਾ ਬਾਈ, ਦੁਕਾਨ ਮੂਹਰੇ ਖੜੇ ਆ ਹਲੇ। ਬਿੱਲੇ ਨੂੰ ਫੋਨ ਕਰਿਆ ਪਿਆ, ਸਮਾਨ ਚੱਕਣਾ ਏ, ਫਸ ਗਿਆ ਅੱਧ ਵਿਚਾਲੇ। ਆਪਣੇ ਸੌ ਲੈਣਾ ਤਾਂ ਉਹਨੂੰ
ਕੌਣ ਆਉਣਾ ਯਾਰ, ਮੈਂ ਤਾਂ ਘਰ ਹੋਰ ਕਿਆ।
ਨੀਂਦ ਕੱਢ ਲੈਣੀ ਸੀ। ਹੁਣ ਕਿਆ ਹੋਇਆ?
ਹੁਣ ਜੱਗੇ ਨੇ ਫਸਾਤਾ।
ਫਸਾਤ।
ਰਾਤ ਨੂੰ ਭੈਣ ਚੋ ਆਂਡਿਆਂ ਪਾ ਬਹਿਣਾ।
ਉਹ ਹਰੇਕ ਬਾਰੇ ਤਾਂ ਆਹੀ ਕੰਮ ਹੁੰਦਾ ਹੈ।
ਹਾਂ
ਆਮਨੇ ਤੈਨੂੰ ਪਤਾ ਹੀ ਆ, ਲਿਆਉਂਦਾ ਹੈਗਾ ਤਿੰਨ ਘੰਟੇ ਪਾਰ
ਆਹ ਦੇਖੋ ਸ਼ੀਸ਼ਾ ਕਾਹਦਾ ਬਾਈ ਨੇ ਕਿੱਦਾਂ ਲਾਇਆ। ਉਹ ਦੇਖੋ ਕਿਆ ਚੀਜ਼ ਆ।
ਨਹੀਂ ਤੈਨੂੰ ਕਿਆ ਕਹਿੰਦਾ ਹੈ?
ਅੱਛਾ ਆ ਇਹ
ਹਾਂ ਉਹਨੇ ਕਹਿੰਦਾ ਅੰਡਿਆਂ ਪਾ ਬਹਿਣਾ।
ਇਹ ਬਹਿੰਦਾ ਅੰਡਿਆਂ
ਉਹ ਬਾਈ ਨੇ ਨਵੇਂ ਲਵਾਏ ਆ।
ਲਓ ਜੀ ਬਾਈ, ਬਿੱਲਾ ਪਹੁੰਚ ਗਿਆ, ਮਸੀਓਂ ਆਇਆ।
ਸਮਾਨ ਲੈ ਕੇ ਘਰਾਂ ਪਹੁੰਚ ਜਾਣਾ ਤੇ ਜਾਂਦੇ ਤੇ।
ਬਿੱਲੇ ਡਰਦਾ ਰੇਟ ਤੇ ਇਹ ਬਾਈ। ਮੈਂ ਕਿਹਾ ਰੇਟ ਉਹੀ ਲੱਗਣਾ ਏ, ਉਹੀ ਰੇਟ ਲੱਗਣਾ ਏ ਜਿੱਥੇ ਮਰਜ਼ੀ ਜਾਇਆ। ਬਿੱਲੇ ਦਵਾ ਦੇ ਯਾਰ ਇਹਨੂੰ। ਬਿੱਲੇ ਬਾਈ ਦੇ ਹੈ ਬਾਈ। ਅੱਛਾ ਲੈ ਬਾਈ, ਜੱਗਾ ਗਿਆ ਹੁਣ ਡੀਲ ਕਰਨ। ਸਾਡਾ ਕੋਈ ਲਿੰਕ ਨਹੀਂ, ਆਪੇ ਕਰਕੇ ਆਉਂਗਾ, ਇਹ ਤਾਂ ਦੇਖਣ ਵਾਲੇ ਚ ਹੈ। ਲਾਗੇ ਲੈਣ ਸਮਾਨ ਬਾਈ। ਇਧਰ ਸ਼ੀਟਾਂ ਪਈਆਂ ਦੇਖੋ, ਜਿਹੜੇ ਦਰਵਾਜ਼ਿਆਂ 'ਚ ਪੈਂਦੇ ਆ।
ਉਹ ਚਿੱਟੇ ਰੰਗ 'ਚ ਨਹੀਂ ਹੈਗੀ, ਆਹ ਰੰਗ 'ਚ ਨਹੀਂ ਹੈਗੀ। ਆਹ ਆਹ ਉਹ ਉਹ 'ਚ ਦੇ ਦੇ, ਕਰੀਮ 'ਚ ਕਹਿੰਦਾ ਉਹ ਡੈਡੀ।
ਕਰੀਮ ਕਲਰ ਨੇ ਟੱਚ।
ਇੱਕ ਲੈਂਥ ਮਗਰ ਤੁਹਾਡੀ ਇਹ ਵੀ ਹੈ।
ਰੰਗ ਮਹਿੰਗਾ ਪੈਣਾ, ਤੂੰ ਰਹਿਣ ਦੇ, ਸਿੰਪਲ ਲੈ ਲੈ।
ਸਿੰਪਲ ਠੀਕ ਆ ਫਿਰ। ਹਾਂ, ਰਹਿਣ ਉਹ ਰੰਗ ਉਧਰ ਵੀ ਕਰਦਾ ਨਾ।
ਬਾਨਵਾ ਮਾਰ ਲਈ ਕੁਚੀ ਲੈ ਕੇ ਬਾਈ। ਪਹਿਲਾਂ ਜੱਗਾ ਛੋਟੀ ਐਂਗਲ ਨੇ ਇਹਨੂੰ ਕਹਿੰਦਾ ਰਫੇ, ਕਹਿੰਦਾ ਇੱਧਰ ਹੀ ਲੈ ਲੈਣੀ ਚੀਜ਼।
ਆਹੀ ਠੀਕ ਆ ਤਾਂ ਤਾਂ
ਹੁਣ ਦੇਖਦੇ ਕਿਹੜਾ ਕਿਹੜਾ ਸਮਾਨ ਕਢਾ ਰਿਹਾ ਇਹ। ਸਮਾਨ ਬਾਈ ਉਰੇ ਤੇ ਸਾਰੇ ਹੀ ਮਿਲ ਜਾਂਦਾ ਏ। ਜਿਵੇਂ ਰਸੋਈਆਂ ਰਸੋਈਆਂ 'ਚ ਕੰਮ ਕਰਾਉਣਾ ਹੈ, ਬੰਦਾ ਲਿਆਓ ਨਾਲ, ਸਮਾਨ ਲੈ ਜਾਓ। ਲਓ ਜੀ ਬਾਈ, ਲੈਂਥ ਵਾਲੀਆਂ ਕੱਢ। ਜੱਗਾ ਰੇਟ ਸੁਣ ਕੇ ਡਰ ਗਿਆ।
ਨਾ ਨਾ
ਕਿਹਨੂੰ ਫੋਨ ਲਾਇਆ ਫਿਰ? ਐਸ ਐਸ ਵੀ ਨੂੰ?
ਹਾਂ ਹਾਂ, ਬੜੇ ਸਾਹਿਬ ਨੂੰ।
ਬਾਪੂ ਨੂੰ ਫੋਨ ਲਾਇਆ ਫਿਰ ਜੱਗੇ ਨੇ ਆਪਣੇ ਨੂੰ। ਫਿਰ ਉਹਨੇ ਕਿਹਾ ਭਾਈ ਆਹ ਆਹ ਚੀਜ਼ ਲੈ ਲੈ। ਐਮਡੀ ਕਿਆ ਕਹਿੰਦਾ? ਹਮਨੇ ਤੂੰ ਬਹਿ ਜਾ ਯਾਰ, ਤੂੰ ਤੂੰ ਤਾਂ ਬਹਿ ਜਾ, ਉਹ ਬਹਿ ਜਾ ਤੂੰ ਰੇ।
ਗੱਤੇ ਨੂੰ ਦੇਖ ਕੇ ਡਰ ਗਿਆ, ਗੱਤੇ ਨੂੰ ਦੇਖ ਕੇ ਡਰ ਗਿਆ।
ਬਾਈ ਆਪਣੇ ਇਹ ਸਮਾਨ ਬਹੁਤ ਮਹਿੰਗਾ ਪੈਂਦਾ ਪ੍ਰੋਜੈਕਟ ਕਿ ਇਹ ਤਾਂ ਰੰਦੇ ਆਪਾਂ ਨੇ ਸੋਚ ਕੰਮ ਕਰਾਉਣਾ ਬਹੁਤ ਮਹਿੰਗਾ ਪੈਂਦਾ।
ਹੂੰ।
ਜੇ ਆਹ ਤਾਂ ਹਾਲੇ ਲੋਹਾ ਹੈ, ਜਿਹੜੇ ਬਾਰਵਾਂ ਸ਼ੀਟਾਂ ਸ਼ੂਟਾਂ ਪੈਣੀਆਂ ਮਹਿੰਗੀਆਂ ਹੀ ਸਾਰੀਆਂ।
ਹਾਂ ਯਾਰ ਤੇਰਾ
ਲਓ ਜੀ ਬਾਈ, ਜਾਂ ਮੀਟਰ ਜਾਂ ਮਾਰਿਆ, ਹੁਣ ਤਾਂ ਸੂਈ ਸ਼ੁਰੂ ਹੋਈ ਆ।
ਵਿੰਡੋ ਸਵਾ ਤਿੰਨ ਵਗੈਰਾ।
ਥਾਪੀ ਦੇ ਦੇ, ਹੌਸਲਾ ਦੇ ਦੇ। ਕੋਈ ਨਹੀਂ ਕੋਈ ਨਹੀਂ, ਸਸਤਾ ਹੀ ਆ,
ਬਹੁਤ ਮਹਿੰਗਾ ਸਮਾਨ ਹੈ ਯਾਰ, ਇੰਨੇ ਪੈਸੇ ਕਿੱਥੇ ਲਿਆਉਂਗਾ ਮੈਂ?
ਤਿੰਨ ਮਹੀਨੇ ਦਾ ਦੁੱਧ ਗਿਆ।
ਕੋਈ ਨਹੀਂ। ਸ਼ੌਂਕ ਦਾ ਮੁੱਲ ਹੁੰਦਾ ਵੇਲੇ ਬਾਈ ਕੋਈ,
ਇਹ ਤਾਂ ਗੱਤਾ ਵੀ ਵਿੱਚ ਤੈਨੇ ਤੋਲ ਗਿਆ, ਧੱਕਾ ਕਰਦਾ।
ਸਾਰਾ ਕੁਝ ਵਿੱਚੇ ਆਉਣਾ। ਰੇੜੀ ਵਾਲਾ ਭਾਈ ਸਮਾਨ ਚੱਕ ਲੈ ਗਿਆ ਬਾਈ। ਉਹ ਬਾਬਾ ਮਿਲ ਗਿਆ ਬਾਈ, ਬਾਬਾ ਕਹਿੰਦਾ ਮੈਂ ਰੇੜੀ ਲੈ ਜਾਊਗਾ। ਬਾਬੇ ਠੀਕ ਆ। ਆ ਬਾਈ ਸ਼ੀਟ ਵੀ ਲੈ ਲਈ। ਪਹਿਲੇ ਬਾਈ ਇੱਕ ਚ ਪਾਣੀ ਮੂਰੇ ਇਹ ਦੋਹਾਂ ਸਾਈਡ ਨੂੰ ਆ,
ਰਸੋਈ ਵਾਲਾ ਜਿਹੜਾ ਮਾਰਬਲ।
Double print marble.
ਉਹ ਉਹਦਾ ਦਿਲ ਧੱਕ ਧੱਕ ਕਰ ਰਿਹਾ ਹੁਣ।
ਹਾਂ ਕੋਈ ਨਹੀਂ, ਦਿਲ ਬਥੇਰਾ ਬੜਾ ਉਹਦਾ। ਪੈਸੇ ਪੈਸੇ ਹੈਗੇ ਆ।
ਪੈਸੇ ਹੈਗੇ ਆ, ਪਾਰਟੀ ਕਰਨ ਜੋਗੇ ਨਹੀਂ ਹੈਗੇ।
ਹੈਗੀ ਹੈਗੀ ਪਾਰਟੀ ਕਰ ਲਈ ਜੋਗੇ ਲਈ ਹੈਗੀ ਆ। ਅੱਜ ਤਾਂ ਹੋਊਗੀ ਪਾਰਟੀ ਉਹਨੇ
ਹਾਂ, ਦਰਵਾਜ਼ੇ ਲੱਗ ਗਏ ਨਵੇਂ।
ਠੀਕ ਹੈ ਇਹ
ਦਰਵਾਜ਼ੇ ਵਾਂ ਟੌਰ ਕੱਢ ਲਈ ਕਰਦੀ।
ਇਹ ਤਾਂ ਬਹੁਤ ਪੈਸੇ ਕਰਤੇ ਯਾਰ ਤੈਂ।
ਲੈ ਲੈ ਨਾ ਡਰਨਾ ਹਲੇ, ਹਲ ਤਾਂ ਮੀਟਰ ਚੱਲਣਾ।
ਨਾ।
ਇਹਦੇ ਲਾ ਦੀ ਪੱਲੇ ਨਹੀਂ ਤੇਰੇ ਜਿਹੜੇ ਰਸੋਈ ਚ ਲਾਏ ਤੇ।
ਕਿਹੜੇ ਜੱਗੇ ਨੂੰ ਪੁੱਛ ਲੈ ਜੇ ਪੱਲੇ ਕਿਸੇ ਚ ਲਾਉਣੇ ਆ।
ਇਹ ਤਾਂ ਬਹੁਤ ਮਹਿੰਗੇ ਪੈ ਜਾਣੇ, ਇਹ ਤਾਂ ਉਰੀ ਮਹੀਨਾ ਲਾਉਣਾ ਪੈਣਾ।
ਲੈ ਉਹ ਜੱਗੇ ਠੀਕ ਹੈ।
ਲੈ, ਜਿਹਨੇ ਸਾਰੀਆਂ ਲੈਂਦਾ ਉਹਨੇ ਇੱਕ ਲੈਂਥ 'ਚ ਪੈ ਜਾਣਾ ਉਹਦਾ।
ਇਹਦਾ ਡਰਦਾ ਬਾਈ ਲੈਂਥ ਤੇ ਬੜੀ ਤੇ। ਬਾਬੇ ਸ਼ੀਟ ਦਾ ਰੰਗ ਵਧੀਆ
हाँ ठीक है, देख लो भाई साहब। यहाँ तो बंद लो और इसमें जितनी मर्जी ले लो, सीटें बेहतरीन है, अलग रंग की सीट है,
ਆ, ਮਾਰਬਲ ਰੰਗ ਲਿਆ ਬਾਈ। ਠੀਕ ਆ।
जो भी अच्छी लगा वो ले बाबू।
ਲਓ ਜੀ ਬਾਈ, ਜੱਗੇ ਨੂੰ ਹੁਣ ਦੂਜੀ ਸਾਈਡ ਲਿਆਏ ਆ। ਮਨੇ ਕਿਆ ਹੋਇਆ?
ਇਹ ਕੰਟਾਲ ਦਾ ਬਾਈ, ਬੰਦੇ ਨੂੰ ਸਾਰਾ ਦਿਨ ਲੱਗ ਜਾਂਦਾ।
ਆ ਗੰਨਾ ਦੇ ਕੇ ਆ ਕੇ ਦਿਲ ਖਰਾਬ ਹੋ ਜਾਂਦਾ।
ਘਰ ਤੇ ਕਿਆ ਕਹਿੰਦਾ ਹੁੰਦਾ, ਦਸ ਮਿੰਟ ਦਾ ਕੰਮ ਹੈ ਬਸ।
ਕਿੰਨੇ ਮਿੰਟ ਲੱਗ ਗਏ?
ਮਿੰਟ ਘੰਟੇ ਪੁੱਛ।
ਰੇੜੀ ਵਾਲਾ।
ਰੇੜੀ ਵਾਲੇ ਜਾਨੂੰ ਰੇੜੀ ਵਾਲੇ ਨੇ ਘਰ ਪਹੁੰਚ ਕੇ ਦੁਬਾਰਾ ਗੇੜਾ ਲੈ ਜਾਣਾ।
ਚੱਲ ਇਹਨੂੰ ਆਏ ਆ, ਹੁਣ ਇੱਕ ਵਾਰ ਸਮਾਨ ਦਵਾ ਲੈਣਾ ਆਪਾਂ ਨੇ, ਬਾਹਰਵਾਂ ਲੁਕ ਜਾਣਾ ਕਿ ਨਹੀਂ?
ਹਾਂ ਵਧੀਆ, ਮੈਂ ਚਮਕੌਰ ਸਾਹਿਬ ਨਹੀਂ ਗਿਆ ਤੁਹਾਡੇ ਨਾਲ।
ਬਾਈ ਅਸੀਂ ਜਾਣਾ ਸ਼੍ਰੀ ਚਮਕੌਰ ਸਾਹਿਬ, ਮੈਂ amana ਤਿੰਨ ਚਾਰ ਜਾਣੇ ਆ ਅਸੀਂ ਬਾਰਵਾਂ। ਫਿਰ ਅਸੀਂ ਕਿਹਾ ਚੱਲ ਹੁਣ ਜੱਗੇ ਦਾ ਕੰਮ ਇੱਕ ਸਾਈਡ ਨਿਬੇੜ ਦਈਏ, ਫਿਰ ਵਿਹਲੇ ਆ।
ਉਹ ਕਿਆ ਯਾਰ, ਨਹਾ ਧੋ ਕੇ ਪਰਨੇ ਬੰਨ ਕੇ ਜਾਣਾ ਬਾਈ,
ਹਾਂ, ਮੱਥਾ ਟੇਕੋ ਜਿਵੇਂ ਮਹਾਰਾਜ ਦੀ ਕਿਰਪਾ ਕੇ ਅੱਜ ਤੇ ਇੱਕ ਨਵਾਂ ਸੱਪ ਕੱਢੂਗੇ
ਮੱਥਾ ਟੇਕ ਹੋ ਜਾਊਗਾ। ਨਵਾਂ ਸੱਪ ਥੋੜੇ ਦਿਨਾਂ ਤੱਕ, ਥੋੜੇ ਦਿਨ ਗਿਆ ਬਸ, ਇੱਕ ਦੋ ਦਿਨਾਂ ਤੱਕ।
ਹੈ। ਹਾਂ, ਕੋਈ ਚੀਜ਼ ਲਿਆਉਣੀ ਹੈ ਫਿਰ ਤੁਹਾਨੂੰ ਦਿਖਾਉਂਗੇ ਉਹ। ਬਾਈ ਮਿਰਚਾਂ ਵੀ ਲੈ ਲਿਆ ਜੱਗੇ ਨੇ। ਹਾਂ, ਗੋਲ ਗੱਪੇ ਮਿਲ ਗਏ? ਸੱਚੀ ਦੱਸੀ ਮਨ ਤੇ।
ਕੁਛ ਵੀ ਨਹੀਂ ਯਾਰ, ਇੱਕ ਨਹੀਂ ਬੇਫਾਲਤੂ ਦਾ ਮੂਡ ਦਾ ਬਾਈ,
ਹਾਂ, ਲਾਰੇ ਲਾਤਾ।
ਲੈ ਫੜ।
ਸਾਰੇ ਹੀ ਲਾਤਾ। ਮੈਂ ਖਾਣੀ ਨਹੀਂ ਲੈ, ਹੋਰ ਤੂੰ ਬਾਈ ਕੁਛ
ਮਿਰਚ ਕਿਆ ਖਾਣੀ ਹੈ?
ਬਸ।
ਉਹਨੇ ਹੁਣੇ ਕਰਨਾ ਰੇ ਕੱਲ ਕੈਂਸਲ ਹੈ ਕਿ ਆਉਣਾ ਜੱਗੇ ਕੇ ਬਾਈ, ਜੱਗੇ ਨੇ ਲਾਰਾ ਲਾਤਾ।
ਹੁਣ ਨਹੀਂ ਆਉਣਾ ਬਾਈ। ਬਾਈ ਅੱਸੀ ਰੁਪਏ ਮੰਦੇ ਦੇ ਯਾਰ ਗੋਲ ਗੱਪੇ ਖਾਣੇ ਮੈਂ।
ਬੋਤਲ ਖੋਲ, ਤੇਲ ਪਾਉਣਾ।
ਲੈ ਹਮਨੇ ਤੈਨੂੰ ਕਿਹੜੇ ਪਾਰਟੀ ਕਰੀ, ਤੂੰ ਕਾਹਦੇ ਖੋਲਦਾ ਏ?
ਤੇਲ ਨਹੀਂ ਘਰ ਹੈਗਾ।
ਉਹ।